ਮੰਮੀ, ਤੁਸੀਂ ਝਾੜੂ ਫੇਰਨ ਡੇ ਜੇ, ਅਮਨ ਕਿੱਥੇ ਆ?
ਉਹ ਤਾਂ ਭਰਾ ਅਜੇ ਸੁੱਤੀ ਨਹੀਂ ਉੱਠੀ।
ਕਿਉਂ?
ਹਾਂ।
ਵੇਖੋ ਕਿੰਨਾ ਟਾਈਮ ਹੋ ਗਿਆ ਵਾ, 7:30 ਹੋ ਗਏ, ਉੱਠੀ ਨਹੀਂ ਆ?
ਨਾ, ਅਜੇ ਨਹੀਂ ਉੱਠੀ।
ਚਲੋ ਜਾ ਕੇ ਠਾਲੋ ਫੇਰ ਉਹਨੂੰ।
ਮੈਂ ਨਹੀਂ ਠਾਲਣਾ, ਫੇਰ ਤੂੰ ਮੈਨੂੰ ਆਹਨਾ ਤੂੰ ਗੱਲਾਂ ਕਰਦੀ ਐ ਤੇ ਗੱਲ ਵੱਧਦੀ, ਮੈਂ ਨਹੀਂ ਠਾਲਣਾ।
ਉਹ ਚੱਲ ਮਾਤਾ, ਜਾ ਠਾਲ ਦੇ।
ਹਾਂ।
ਤੇ ਚਾਹ ਬਣਾਉਣ ਵਾਲੇ।
ਇਹ ਆਪਣੀ ਮਾਂ ਨੂੰ ਫੋਨ ਕਰੂਗੀ ਵੀ ਮੈਨੂੰ ਠਾਲਿਆ।
ਉਹ ਨਹੀਂ ਕਹਿੰਦੀ ਤੈਨੂੰ ਕੁਛ।
ਹਾਂ।
ਤੂੰ ਮਾਤਾ ਉਹੀ ਫੇਰ ਲੜਾਈ ਵਾਲੀਆਂ ਗੱਲਾਂ ਕਰਦੀ ਆ, ਜਾ ਠਾਲ ਉਹਨੂੰ।
ਮੈਂ ਤਾਂ ਨਹੀਂ, ਤੂੰ ਹੀ ਠਾਲ ਦੋ, ਨਾਲ
ਉਹ ਨਹੀਂ ਮਾਤਾ, ਠਾਲ ਦੇ।
ਅੱਛਾ, ਲੈ ਫਿਰ ਮੈਂ ਜਾਨੀ। ਅਮਨ, ਨੀ ਅਮਨ, ਆ ਹੈ ਤੇ ਕੂਕ ਸੁੱਤੀ ਐ ਤੇ ਮੈਂ ਇਹਨੂੰ ਕੀ ਕਰਾਂ, ਜੇ ਮੈਂ ਜਗਾਇਆ ਤੇ ਗੁੱਸਾ ਹੀ ਨਾ ਕਰ ਲੇ, ਮੈਨੂੰ ਠਾਲਦੀ ਐ। ਅਮਨ।
ਹਾਂਜੀ ਮੰਮੀ।
ਪੁੱਤ ਵੇ ਦਿਨ ਕਿੰਨਾ ਆਇਆ ਹੈ ਤੇ ਉੱਠ ਪੋ, ਕੁਛ ਮੇਰੇ ਨਾਲ ਕਰਾ ਹੋਰ ਕੰਮ ਧੰਦਾ। ਉਹ ਤੇ ਲਾਗੋਂ ਤੇਰੇ ਉੱਠ ਕੇ ਤੇ ਬੰਬੀ ਤੋਂ ਵੀ ਹੋਇਆ, 20 ਕੰਮ ਕਰ ਲਏ ਉਹਨੇ ਤੇ ਤੂੰ ਉੱਠੀ ਨਹੀਂ ਅਜੇ। ਚਾਹ ਬਣਾ ਘੁੱਟ ਨਾਲੇ।
ਮੰਮੀ, ਸੋ ਲੈਣ ਦੋ, ਮੈਨੂੰ ਬੜੀ ਨੀਂਦ ਆਈ ਆ।
ਨੀਂਦ ਆਈ ਆ ਤੇ ਫੇਰ ਸੌਂਣੀ ਹਾਂ, ਉੱਠ ਕੇ ਮੂੰਹ ਧੋ, ਮੂੰਹ ਮਾਂਹ ਧੋ ਤੇ ਉੱਠ ਕੇ ਚਾਹ ਬਣਾ ਘੁੱਟ, ਨਾਲੇ ਪੀਏ।
ਮੰਮੀ, ਤੁਸੀਂ ਬਣਾ ਦਿਓ ਹਾਂ, ਚਾਹ ਪੀ ਕੇ ਫਿਰ ਮੈਂ ਉੱਠ
ਉਹ ਵੇਲਾ ਮੈਂ ਬੌਕਰ ਭਾਰੀ ਫੇਰ ਆਈ ਆ ਤੇ ਇਸੇ ਕਰਕੇ ਵੀ ਧੁੱਪ ਚੜ੍ਹ ਜਾਂਦੀ ਮੁੜ ਕੇ।
ਚਲੋ ਠੀਕ ਆ, ਮੈਂ
ਤੂੰ ਚਾਹ ਬਣਾ ਤੇ ਪੀਏ, ਇਕੱਠੇ ਬਹਿ ਕੇ ਪੀਨੇ ਆ।
ਚਲੋ ਠੀਕ ਆ।
ਉੱਠ ਪੋ ਤਾਂ ਹੁਣ।
ਕੀ ਆ ਯਾਰ, ਉੱਥੇ ਚੰਗਾ ਸੀ ਸਗੋਂ, ਮੰਮੀ ਬੈੱਡ ਤੇ ਹੀ ਚਾਹ ਦੇ ਦਿੰਦੀ ਸੀ। ਇੱਥੇ ਤੇ ਸਾਰਾ ਕੰਮ ਆਪ ਹੀ ਕਰਨਾ ਪੈਂਦਾ ਵਾ। ਚਾਹ ਵੀ ਬਣਾ ਕੇ ਆਪ ਹੀ ਪੀਣੀ, ਇੱਥੇ ਕਿੰਨੇ ਦੇਣੀ। ਚੱਲ ਹੁਣ ਕੁੜੇ, ਉੱਠ ਮਨਾ। ਲੈ, ਮੰਮੀ ਨੇ ਤੇ ਝਾੜੂ ਵੀ ਲਾਤਾ ਬਾਹਰ, ਚੰਗਾ ਸਗੋਂ ਚੌਂਕੇ 'ਚ ਵੀ ਲਾਤਾ ਏ। ਹੈਂ, ਵਧੀਆ ਸਫਾਈ ਕਰਤੀ, ਮੈਨੂੰ ਬਾਹਰ ਨਹੀਂ ਲਾਉਣਾ ਪੈਣਾ, ਚੰਗਾ। ਰੋਜ਼ ਹੀ ਇਸ ਟਾਈਮ ਹੀ ਬੰਦਾ ਉੱਠੇ, ਮੰਮੀ ਝਾੜੂ ਝੂੜੂ ਤੇ ਲਾ ਦਿਆ ਕਰੇਗੀ। ਨਹੀਂ ਤੇ ਝਾੜੂ ਲਾਉਂਦੇ ਵੀ ਬੜਾ ਟਾਈਮ ਲੱਗ ਜਾਂਦਾ ਵਾ। ਚੱਲ ਮਨਾ, ਚਾਹ ਪੀਏ ਘੁੱਟ, ਫੇਰ ਕਰੀਏ ਕੰਮ। ਚੱਲ ਪਹਿਲਾਂ ਚਾਹ ਬਣਾਉਣੀ ਆ, ਚਾਹ ਪੀ ਕੇ ਹੀ ਫਿਰ ਕੰਮ ਕਰਦੀ ਆ।
ਇਹਨਾਂ ਨੇ ਵਿੱਚ ਪੀਣੀ ਹੋਣੀ, ਇਹਨਾਂ ਦਾ ਵੀ ਪਾਣੀ ਪਾ ਲੈਂਦੀ ਹਾਂ।
ਚੱਲ ਸਫਾਈ ਵੀ ਹੋ ਗਈ ਆ ਤੇ ਚਾਹ ਵੀ ਬਣ ਗਈ ਆ। ਇਦਾਂ ਕਰਦੀ ਆ, ਜਾ ਕੇ ਇਹਨਾਂ ਨੂੰ ਪਹਿਲਾਂ ਚਾਹ ਦਿੰਨੀ ਆ ਤੇ ਨਾਲੇ ਆਪ ਹੀ ਕੱਪ ਪੀ ਲੈਂਦੀ ਆ। ਮੈਂ ਵੀ ਥੱਕ ਹੀ ਗਈ ਆ ਕੰਮ ਕਰ ਕਰਕੇ, ਕਰਾਂ ਵੀ ਕੀ? ਸਾਰਾ ਦਿਨ ਆਪ ਹੀ ਤੇ ਕਰਨਾ ਹੁੰਦਾ ਵਾ, ਨੌਵਾਂ ਦਾ ਤੇ ਇੰਨਾ ਸੁੱਖ ਨਹੀਂ ਕਿਤੇ ਲਾਗੋਂ ਕੰਮ ਹੀ ਕਰ ਦੇਣ ਕੋਈ। ਇਹ ਤਾਂ ਲੱਗਦੇ ਸੌਂ ਗਏ ਆ। ਮੈਂ ਕੀ ਆਖਿਆ ਵਾ?
ਹਾਂ।
ਉੱਠੋ, ਚਾਹ ਤੇ ਪੀ ਲਓ।
ਚਾਹ ਲੈਂਦੀ ਉਹ ਬਣਾ ਕੇ?
ਆਪੇ ਬਣਾਉਣੀ ਆ। ਪਹਿਲਾਂ ਸਾਰੇ ਕੰਮ ਸਾਂਭੇ ਆ, ਸਫਾਈ ਕੀਤੀ ਆ ਤੇ ਹੁਣ ਮੈਂ ਸੋਚਿਆ ਵੀ ਚੱਲ ਚਾਹ ਬਣਾ ਕੇ ਕੱਪ ਪੀ, ਅੰਦਰ ਥੱਕ ਹੀ ਜਾਈਦਾ ਵਾ।
ਚੱਲ ਕੋਈ ਨੀ।
ਇਹਨਾਂ ਦਾ ਤਾਂ ਲਾਗੋਂ ਇੰਨਾ ਸੁੱਖ ਨਹੀਂ ਵੀ ਕਿਤੇ ਚਾਹ ਬਣਾਉਂਦੀਆਂ ਹੀ ਆਪਣੀ ਵੀ। ਤੇ ਜੇ ਕੱਪ ਸਾਡਾ ਵੀ ਪਾਣੀ ਪਾ ਲਿਆ ਕਰਨ ਵਿੱਚ ਤੇ ਹੱਥ ਕੱਸ ਜਾਂਦੇ ਭਲਾ ਇਹਨਾਂ ਦੇ, ਪਰ ਨਾ।
ਉਹ ਚੱਲ। ਤੂੰ ਨਾ ਜ਼ਰੂਰ ਮਿਹਣੇ ਖਾਣੇ ਕਿਸੇ ਹੈ, ਇੰਨਾ ਕੁ ਤੇ ਕਰਨਾ ਵੀ ਚਾਹੀਦਾ ਨਾ ਚਾਹ ਪਾਣੀ ਜੋਗਾ ਤੇ।
ਮਿਹਣੇ ਕਾਦੇ ਆ? ਆ ਪਰਲੇ ਮਹੱਲੇ ਵੇਖ ਲੋ ਜੀਤੋ।
ਆਹੋ।
ਚਾਰ ਨੌਵਾਂ ਵਾ ਚਾਰ, ਤੇ ਕਿਤੇ ਸੱਸ ਫੁੱਲਾਂ ਵਾਂਗੂ ਰੱਖੀ ਆ ਤੇ ਸਾਡੇ ਘਰ ਆ ਦੋ ਨਹੀਂ ਸਮਾਉਣ ਡੀਆਂ ਹੈ। ਕੀ ਆਖਰ ਆ ਗਈ ਇਹਨਾਂ ਨੂੰ ਭਲਾ ਦੁਨੀਆ ਤੋਂ ਬਾਹਰ ਹੀ।
ਉਹ ਮੇਰੀ ਗੱਲ ਸੁਣ ਲੈ ਜੀਵਨ, ਸੁੱਖ ਆਪਣੇ ਕਰਮਾਂ ਦਾ ਹੁੰਦਾ ਵਾ, ਠੀਕ ਨੀ? ਜੇ ਦੇਣਾ ਹੋਇਆ ਪੰਜਾਂ ਨੇ ਦੇਣਾ, ਚਵਾਂ ਨੇ ਦੇਣਾ, ਜੇ ਨਾ ਦੇਣਾ ਤੇ ਇੱਕ ਨੇ ਵੀ ਨਹੀਂ ਦੇਣਾ।
ਪਰ ਪਤਾ ਨਹੀਂ ਕੋਈ ਮਾੜੇ ਕਰਮ ਕਰ ਛੜੇ ਹੀ ਲੱਗਦਾ, ਜਿਹੜੀਆਂ ਇਦਾਂ ਦੀਆਂ ਨੌਵਾਂ ਪੱਲੇ ਪੈ ਗਈਆਂ ਵਾ। ਉਹ ਜਿਹੜੀ ਦੂਜੀ ਉਹ ਜਿਹੜੀ ਕਾਲੀ ਆ, ਪਹਿਲਾਂ ਚੰਗੀ ਹੁੰਦੀ ਸੀਗੀ, ਜੀ ਜੀ ਕਰਦੀ ਫਿਰਦੀ ਹੁੰਦੀ ਸੀ ਮਗਰ ਮਗਰ।
ਆਹੋ।
ਉਹ ਵੀ ਵੇਖ ਲਓ ਹੁਣ ਚੰਗੀ ਉਹਦੇ ਹੱਥਾਂ ਤੇ ਚੜੀ ਆ ਨਵ ਦੇ, ਕਿਤੇ ਇੱਕ ਵਾਰੀ ਪਰਤ ਕੇ ਨਹੀਂ ਪੁੱਛਦੀ ਵੀ ਮੰਮੀ ਜਾਂ ਚਾਹ ਪੀ ਲਓ ਜਾਂ ਪਾਣੀ ਪੀ ਲਓ, ਲੈ ਵੀ ਪੁੱਛਣੋਂ ਹੀ ਹਟ ਗਈਆਂ ਵਾ।
ਮੇਰੀ ਗੱਲ ਸੁਣ ਲੈ, ਤੂੰ ਨਾ ਬਹੁਤੀ ਗੱਲ ਕਰੀ ਹੁਣ ਕਿਸੇ ਨਾਲ, ਠੀਕ ਹੈ ਨਾ? ਤੇ ਕੋਈ ਗੱਲ ਨੀ, ਸਭ ਕੁਝ ਠੀਕ ਹੋ ਜਾਣਾ ਵਾ।
ਮੈਂ ਕਾਹਦੀਆਂ ਗੱਲਾਂ ਕਰਨੀਆਂ ਵਾ? ਪਹਿਲਾਂ ਮੈਂ ਕਿੰਨੀਆਂ ਗੱਲਾਂ ਕਰ ਲੈਂਦੀ ਹੁੰਦੀ ਸੀ ਇਹਨੂੰ, ਕਦੀ ਪਲਟ ਕੇ ਜਵਾਬ ਨਹੀਂ ਦਿੱਤਾ ਇਹਨੇ। ਤੇ ਹੁਣ ਤੇ ਮੇਰੇ ਮੂੰਹ ਚੋਂ ਗੱਲ ਹੀ ਨਹੀਂ ਨਿਕਲਣ ਦਿੰਦੀ, ਉਸੇ ਵੇਲੇ ਜਵਾਬ ਦਿੰਦੀ ਆ। ਹੱਦ ਹੋ ਗਈ ਆ।
ਉਹ ਚੱਲ ਕੋਈ ਗੱਲ ਨੀ ਗੀ।
ਆ ਸਾਰਾ ਬੇੜਾ ਗਰਕ ਨਾ ਗੋਰੀ ਚਿੱਟੀ ਦਾ ਹੋਇਆ ਜੇ। ਬੜੀ ਸੋਹਣੀ ਵੇਖ ਕੇ ਆਂਦੀ ਸੀ ਨਾ।
ਹੁਣ ਨਾ ਇਹੋ ਜਿਹੀਆਂ ਗੱਲਾਂ ਕਰੇ ਸੋਚੀ ਜਾਏਗੀ ਨਾ ਤੇ ਅਸੀਂ ਓਨੇ ਦੂਰ ਹੁੰਦੇ ਜਾਣਾ ਆਪਣੀ ਔਲਾਦ ਤੋਂ, ਠੀਕ ਆ? ਤੇ ਗੱਲ ਨਾ ਕੋਈ ਕਰਿਆ ਕਰ।
ਹੁੰਦੇ ਕਾਹਦੇ ਜਾਣਾ, ਹੋ ਗਏ ਆ।
ਜਿਹੜੇ ਪੋਤੀ ਉਹ ਜਿਹੜੇ ਜੰਮੇ ਆ ਉਹ ਨੀ ਨਖੱਤੇ ਬਣਦੇ ਤੇ ਉਹਨਾਂ ਨੇ ਕਿੱਥੋਂ ਬਣਨਾ, ਤੇ ਬਗਾਨੀਆਂ ਵਾ।
ਨਾਲੇ ਸਾਡੇ ਨਾਲ ਕੋਈ ਨਵੀਂ ਹੋਈ ਹੈ, ਜੱਗੋ ਤੇਰਵੀਂ ਹੋਈ ਹੈ ਕੋਈ? ਸਾਰੇ ਘਰੋਂ ਘਰ ਇਹੋ ਹਾਲ ਵਾ। ਰੋਟੀ ਪਕਾ ਕੇ ਤੇ ਕੋਈ ਖੁਸ਼ ਨਹੀਂ ਕਿਸੇ ਦੀ। ਲੋਕੀ ਤੇ ਨਿਆਣੇ ਬਹਾਨਾ ਲੱਭਦੇ, ਨੌਵਾਂ ਹੀ ਬਹਾਨਾ ਲੱਭਦੀਆਂ, ਵੀ ਇਹ ਤੇ ਅੱਗੇ ਲੱਭਦੇ ਰਹਿੰਦੀਆਂ ਵੀ ਜਰਾ ਕੋਈ ਗੱਲ ਹੋਵੇ ਤੇ ਪੰਗਾ ਪਾਈਏ।
ਤੇ ਜੇ ਮੁੰਡੇ ਚੰਗੇ ਹੋਣ ਨਾ, ਇਹਨਾਂ ਦੀ ਕੀ ਜ਼ਰੂਰਤ ਵਾ ਕਿਤੇ ਗਾੜੀ ਬੋਲ ਵੀ ਜਾਣ। ਆੜੇ ਸਾਡੇ ਮੁੰਡੇ ਆ ਨਾ ਨਖੱਤੇ, ਕਾਹੇ ਜੋਗੇ ਨੀਗੇ, ਥੱਲੇ ਬਹਿ ਬਹਿ ਜੁੱਤੀਆਂ ਖਾਂਦੇ ਉਹਨਾਂ ਦੇ ਕੋਲੋਂ। ਪਤਾ ਨੀ ਕੀ ਸਿਰ ਤੇ ਧੂੜ ਛੜਿਆ ਹੁੰਦੀਆਂ ਨਹੀਂ, ਕਿਤੇ ਐ ਵੱਸ ਚ ਕਰ ਲਏ ਮੁੰਡੇ ਦੋਵੇਂ।
ਮੇਰੀ ਗੱਲ ਸੁਣ ਲਾ, ਤੂੰ ਹਰੇ ਉਤਰਾ ਪਾਗਲ ਹੋਏ ਨਾ ਸੋਚ ਸੋਚ ਕੇ, ਹੈਂ? ਜੇ ਕੰਮ ਤੇਰੇ ਕੋਲ ਹੁੰਦਾ ਠੀਕ ਆ, ਨਹੀਂ ਹੁੰਦਾ ਤੇ ਕੋਈ ਜਨਾਨੀ ਰੱਖ ਲਾ। ਤੇ ਕਿਸ ਦੀਆਂ ਗੱਲਾਂ ਨਾ ਕਰਿਆ ਕਰ।
ਕਾਹਦੀ ਜਨਾਨੀ ਰੱਖ ਲਾਂ? ਹਾਂ, ਆਪੇ ਹੀ ਕਰਕੇ ਖਾਣਾ ਪੈਣਾ। ਫੜੋ ਚਾਹ ਪੀਓ ਤੁਸੀਂ। ਮਨਜਿੰਦਰ, ਓਦਾਂ ਇੱਕ ਸਲਾਹ ਕਰਾਂ ਤੁਹਾਡੇ ਨਾਲ?
ਦੱਸ।
ਕਿਸੇ ਸਿਆਣੇ ਵੱਲ ਨਾ ਚੱਲੀਏ, ਕਿਸੇ ਨੂੰ ਪੁੱਛੀਏ ਜਾ ਕੇ ਵੀ ਸਾਡੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ ਆ? ਮੇਰੇ ਤਾਂ ਦੋਵੇਂ ਪੁੱਤ ਵੱਸ ਚ ਕਰ ਲਏ ਮੇਰੀਆਂ ਨੌਹਾਂ ਨੇ।
ਮੇਰੀ ਸੁਣ ਲਾ ਗੱਲ, ਮੈਂ ਨਹੀਂ ਉਹ ਕਿਸੇ ਸਿਆਣੇ ਸੁਣੇ ਵੱਲ ਜਾਣਾ। ਇਹ ਹੁੰਦੀ ਆ ਦਲਦਲ, ਜਿਹੜਾ ਬੰਦਾ ਇੱਕ ਵਾਰੀ ਇਹ ਕੰਮ 'ਚ ਵੜ ਜੇ ਨਾ ਮੁੜ ਕੇ ਨਿਕਲ ਨਹੀਂ ਸਕਦਾ।
ਲੈ ਦੱਸ, ਅਸੀਂ ਕਿਹੜਾ ਕਿਸੇ ਦਾ ਕੁਛ ਮਾੜਾ ਕਰਨਾ, ਪੁੱਛਣਾ ਹੀ ਆ ਜਰਾ ਕੁ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੇਰੇ ਦਿਮਾਗ 'ਚ ਇਹੋ ਜਿਹੀ ਗੱਲ ਸਿਆਣੇ ਵਾਲੀ ਆਈ ਕਿਸ ਤਰ੍ਹਾਂ ਹੈ?
ਤੇ ਮਰਦਾ ਬੰਦਾ ਕਈ ਕੁਛ ਕਰਦਾ ਵਾ, ਹੁਣ ਸਾਡਾ ਹਾਲ ਵੀ ਤੇ ਉਹੀ ਆ।
ਤੈਨੂੰ ਮੈਂ ਦੱਸੀ ਤੇ ਗੱਲ ਹੈਗੀ ਆ, ਸਿਆਣੀ ਬਿਆਣੀ ਤੇ ਹੈਗੀ ਤੇ ਮੈਂ ਸਮਝਾਉਂਦਾ ਤੈਨੂੰ ਚੰਗਾ ਲੱਗਣਾ। ਤੂੰ ਸਵੇਰੇ ਗੁਰਦੁਆਰੇ ਜਾਇਆ ਕਰ, ਤੂੰ ਸ਼ਾਮਾਂ ਨੂੰ ਜਾਇਆ ਕਰ, ਆਪਣਾ ਦਿਮਾਗ ਟਿਕਾਣੇ ਕਰ। ਆ ਸਿਆਣਿਆਂ ਸੁਣੀਆਂ ਨੇ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਗੁਰਦੁਆਰੇ ਤੇ ਮੈਂ ਜਾਨੀ ਆ, ਪਰ ਨਾ ਦਿਲ ਨੂੰ ਹੌਲ ਜੇ ਪੈਂਦੇ ਆ ਵੀ ਪੁੱਤ ਵਾ ਸਾਡੇ, ਜੇ ਪੁੱਛਣ ਨਾ ਤੇ ਕਿੱਡੀ ਮਾੜੀ ਗੱਲ ਵਾ।
ਚੱਲ ਕੋਈ ਨਹੀਂ, ਪੁੱਛ ਲੈਣਗੇ ਤੇ ਪਰ ਆਹ ਜਿਹੜੀ ਗੱਲ ਵਾ ਨਾ ਸਿਆਣੇ ਵਾਲੀ, ਮੁੜ ਕੇ ਨਾ ਕਿਤੇ ਕਰੀ। ਇਹ ਕੰਮਾਂ 'ਚ ਲੋਕਾਂ ਅਜੇ ਤੱਕ ਇਹਨੇ ਖੱਟਿਆ ਕੱਖ ਨਹੀਂ।
ਉਹ ਨਹੀਂ ਕਰਦੀ ਬਾਬਾ, ਚਾਹ ਪੀਓ ਤੁਸੀਂ। ਓਦਾਂ ਵੇਖ ਲਓ, ਪੋਤਾ ਵਾ ਪੋਤੀ ਆ, ਕਿਤੇ ਨਾ ਸਕੂਲੋਂ ਆਉਂਦੇ ਆ, ਆਉਂਦਿਆਂ ਨੂੰ ਅੰਦਰ ਵਾੜ ਲੈਂਦੀਆਂ ਵਾ, ਮੁੜ ਕੇ ਟਿਊਸ਼ਨਾਂ ਤੋਰ ਦਿੰਦੀਆਂ ਵਾ, ਟਿਊਸ਼ਨਾਂ ਤੋਂ ਮਗਰੋਂ ਆਉਂਦੇ ਆ, ਫੇਰ ਨਵਾਲ ਧਵਾਲ ਕੇ ਅੰਦਰ ਰੋਟੀ ਪਾਣੀ ਖਵਾਲ ਕੇ ਉੱਥੇ ਹੀ ਪੜਾਉਣ ਡੈ ਪੈਂਦੀਆਂ ਵਾ, ਕਿਤੇ ਮੱਥੇ ਨਹੀਂ ਲੱਗਣ ਦਿੰਦੀਆਂ, ਏਡੀਆਂ ਕਲਹਿਣੀਆਂ ਵਾ ਇਹ।
ਤੂੰ ਮੇਰੀ ਗੱਲ ਸੁਣ, ਤੈਨੂੰ ਮੈਂ ਦੱਸੀ ਗੱਲ ਵੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਨਾ ਕਰਿਆ ਕਰ, ਤੂੰ ਹਟਦੀ ਨਹੀਂ ਫਿਰ।
ਹਾਏ ਹਾਏ, ਪੋਤਾ ਵਾ, ਚੁੱਕਣ ਨੂੰ ਜੀ ਕਰਦਾ ਵਾ, ਹੈਂ? ਕਿਤੇ ਗੱਲਾਂ ਬਾਤਾਂ ਮਾਰਨ ਨੂੰ ਜੀ ਕਰਦਾ ਵਾ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ ਲਾ, ਵੇਲੇ ਕੋਲੇ ਕਿਤੇ ਨਾ ਕਿਤੇ ਲਾਗੇ ਆ ਹੀ ਜਾਂਦੇ, ਏਡੀ ਨਹੀਂ ਗੱਲ ਕੋਈ।
ਕਿੱਥੇ ਆਉਂਦੇ ਲਾਗੇ ਆ, ਕਈ ਦਿਨ ਹੋ ਚੱਲੇ ਮੇਰੇ ਤੇ ਮੱਥੇ ਵੀ ਨੀ ਲੱਗੇ ਦੋਵੇਂ ਉਹ।
ਉਹ ਚੱਲ ਕੋਈ ਨਹੀਂ, ਮੈਂ ਪਿੰਦਰ ਨੂੰ ਕਹਿ ਦੂੰਗਾ, ਹੈਂ, 10 ਮਿੰਟ ਨਾ ਅਗਮ ਨੂੰ ਲੈ ਕੇ ਤੇਰੇ ਕੋਲ ਆ ਜਾਊਗਾ।
ਜ਼ਰੂਰ ਕਿਹੋ ਪਿੰਦਰ ਨੂੰ, ਮੇਰਾ ਬੜਾ ਹੀ ਜੀ ਕਰਦਾ ਵਾ। ਨਿਆਣੇ ਨਿੱਕੀ ਨਿੱਕੀਆਂ ਗੱਲਾਂ ਕਰਦੇ ਆ ਨਾ ਤੇ ਬੜੇ ਹੀ ਚੰਗੇ ਲੱਗਦੇ ਆ, ਠੰਡ ਹੀ ਪੈ ਜਾਂਦੀ ਆ। ਹੈਂ, ਇਹਨਾਂ ਤੇ ਆਉਣੋਂ ਹੀ ਹਟਾ ਲਿਆ ਵਾ, ਏਡੀਆਂ ਕਿਤੇ ਕਲਜੋਗਣਾ ਵਾ ਦੋਵੇਂ ਨੌਵਾਂ ਮੇਰੀਆਂ।
ਚੱਲ ਕੋਈ ਨਹੀਂ, ਆਉਂਦਾ ਵਾ ਨਾ ਗਿਆ ਤੇ ਇੱਥੇ ਲਾਗੇ ਛਾਗੇ ਕਿਤੇ ਤੇ ਮੈਂ ਕਹਿੰਦਾ ਉਹਨੂੰ, ਹੈਂ।
ਆਹ, ਕਹਿ ਦਿਓ।
ਕਹਿ ਦੂੰਗਾ, ਕੋਈ ਗੱਲ ਨੀ। ਚਾਹ ਪੀ।
ਮੈਂ ਆਖਿਆ ਕਿੱਦਾਂ ਤੁਸੀਂ ਸੱਜ ਧੱਜ ਕੇ ਬੈਠੇ, ਕੋਈ ਬਾਹਰ ਕੰਮ ਕਾਰ ਵੀ ਵੇਖ ਲੈਣਾ ਸੀ।
ਯਾਰ ਕੰਮ ਕਾਰ ਕਾਹਦਾ ਕਰਨਾ ਵਾ, ਜੱਟ ਤੇ ਹੁਣ ਵਿਹਲੇ ਹੀ ਆ। ਕਣਕ ਵੱਢਤੀ ਕੰਬਾਈਨਾਂ ਨੇ ਤੇ ਉਹ ਰੀਪਰ ਵਾਲੇ ਤੂੜੀ ਬਣਾਉਣ ਡੇ ਤੇ ਉਹ ਲੇਬਰ ਉੱਥੇ ਪਾਉਣ ਡਈ। ਮੈਂ ਦੱਸ ਉੱਥੇ ਕੀ ਕਰਨਾ ਵਾ? ਮੈਂ ਉਹਨਾਂ ਨੂੰ ਪਾਣੀ ਧਾਣੀ ਪਿਆਲੀ ਜਾਣਾ ਵਾ ਤੇ ਰੋਟੀਆਂ ਲਾਹ ਦੂੰ, ਦੁਪਹਿਰ ਦੀ ਰੋਟੀ ਉਹਨਾਂ ਖਾਣੀ ਆ।
ਤੇ ਕੋਈ ਨਹੀਂ, ਫੇਰਾ ਫੂਰਾ ਮਾਰੋ, ਅਗਲੇ ਮਾੜਾ ਮੋਟਾ ਕੰਮ ਕਰਕੇ ਚੱਲ ਜਾਣਗੇ।
ਮੈਂ ਉਧਰੋਂ ਆਇਆ ਵਾਂ, ਪਾਣੀ ਲੈਣ ਆਇਆ ਵਾਂ। ਮੈਂ ਚੱਲ ਮੈਂ ਪਾਣੀ ਦੀ ਡਿੱਗੀ ਲਿਆਉਣਾ ਭਰ ਕੇ। ਤੇ ਮੈਂ ਹੁਣ ਕੀ ਕਰਨਾ ਵਾ? ਮੇਰੇ ਕੋਲ ਕਿਹੜਾ ਇਕੱਲੇ ਕੋਲ ਕੰਮ ਹੋਣਾ ਵਾ? ਨਾਲੇ ਇਹੋ ਕੁਝ ਚੱਲਣ ਡਿਆ ਸਾਰੇ ਹੁਣ।
ਮੈਂ ਪਾਣੀ ਦੀ ਕੈਨੀ ਭਰ ਦਾਂ ਫਿਰ?
ਹਾਂ, ਕੈਨੀ ਇੱਕ ਭਰ ਦੇ। ਜ਼ਿਮੀਂਦਾਰ ਤੇ ਵਿਹਲੇ ਆ, ਜ਼ਿਮੀਂਦਾਰਾਂ ਨੂੰ ਕਾਹਦਾ ਕੰਮ ਰਹਿ ਗਿਆ? ਮਸ਼ੀਨੀ ਯੁੱਗ ਆ ਗਿਆ ਸਾਰਾ, ਕੰਮ ਹੀ ਇਦਾਂ ਦੇ ਹੋ ਗਏ ਆ। ਉਦਾਂ ਵੀ ਕੋਈ ਕਿਸੇ ਨਾਲ ਹੱਥ ਹੁੱਥ ਪਾਉਂਦਾ ਨਹੀਂਗਾ, ਨਾ ਕੋਈ ਕਿਸੇ ਨੂੰ ਕਹਿੰਦਾ ਵਾ। ਦੁਨੀਆ ਤੇ ਆਪਣੇ ਆਪ 'ਚ ਹੋ ਗਈ ਸਾਰੀ। ਤੇ ਮਸ਼ੀਨਰੀ ਦਾ ਕੰਮ ਆ ਤੇ ਲੋਕੀ ਪੈਸੇ ਦੇਈ ਜਾਂਦੇ ਤੇ ਕੰਮ ਕਰਾਈ ਜਾਂਦੇ ਆ ਤੇ ਵਿਹਲੇ ਤੇ ਵਿਹਲੇ।
ਆ ਲਓ ਪਾਣੀ ਤੇ ਗਲਾਸ ਉੱਥੇ ਹੈਗੇ ਨੇ।
ਆਹੋ, ਗਲਾਸ ਤੇ ਆ ਗਿਆ, ਮੈਂ ਦੇ ਕੇ ਆਇਆ ਹੈਂ।
ਤੇ ਹਾਂ, ਕੋਈ ਨਹੀਂ, ਹੋ ਮੈਂ ਸਬਜ਼ੀ ਬਣਾ ਲੈਣੀ ਆਉਂਦੇ ਨੂੰ।
ਬਣਾ ਲਾ, ਬਣਾ ਲਾ, ਰੋਟੀਆਂ ਚਾਰ ਲਾ ਲਈ। ਕੰਮ ਕੁਮ ਕਰਦੇ ਨਾ ਬੰਦਿਆਂ ਨੂੰ ਫਿਰ ਭੁੱਖ ਬੜੀ ਲੱਗ ਜਾਂਦੀ ਓ।
ਚੱਲ ਕੋਈ ਨਹੀਂ।
ਹਾਂ।
ਜੇ ਚਾਹ ਦਾ ਸੁਨੇਹਾ ਦੇਣਗੇ ਤੇ ਉੱਥੇ ਭਾਵੇਂ ਫੋਨ ਕਰ ਦਿਓ।
ਚਾਹ ਚਲੋ ਜੇ ਪੀ ਕੇ ਹਟੇ, ਘੜੀ ਹੋਈ ਆ।
ਹਾਂ।
ਮੈਂ ਆ ਗਿਆ ਫਿਰ।
ਚਲੋ ਠੀਕ।
ਹਾਏ, ਆਹ ਕਿੰਨੇ ਕੱਪੜੇ ਇਕੱਠੇ ਹੋ ਗਏ ਆ, ਹੁਣ ਤੇ ਧੋਣੇ ਪੈਣੇ। ਅੱਗੇ 2 ਦਿਨ ਹੋ ਗਏ ਧੋਤੇ ਨਹੀਂ ਆ। ਜੇ ਨਾ ਧੋਤੇ ਫਿਰ ਗੱਲਾਂ ਸੁਣਨੀਆਂ ਇਹਨਾਂ ਦੀਆਂ। ਏਦਾਂ ਕਰਦੀ, ਮਸ਼ੀਨ 'ਚ ਹੀ ਪਾ ਦਿੰਨੀ ਆ, ਬਾਅਦ 'ਚ ਹੋਰ ਲਿਆਉਣੀ ਕੱਢ ਕੇ। ਮੰਮੀ ਨੂੰ ਵੀ ਕਹਿੰਨੀ ਜੇ ਕੱਪੜੇ ਹੈ ਧੋਣ ਵਾਲੇ ਤੇ ਕੱਢ ਦੋ ਮਸ਼ੀਨ 'ਚ, ਇਹ ਆ ਵੀ ਜਲਦੀ ਧੁੱਪ ਜਾਣੇ ਆ। ਸਾਰਾ ਕੰਮ ਕਰਨਾ ਪੈਂਦਾ, ਜੀ ਤੇ ਨਹੀਂ ਕਰਦਾ, ਪਰ ਜੇ ਨਾ ਕਰਾਂ ਫਿਰ ਗਾਲਾਂ ਹੀ ਪੈਣੀਆਂ ਵਾ। ਕੀ ਕਰੇ ਬੰਦਾ, ਕਰਨਾ ਹੀ ਪੈਣਾ ਵਾ। ਚਲੋ। ਚੱਲ, ਮੰਮੀ ਦੁਕਾਨ ਤੇ ਹੋਣੀ, ਏਦਾਂ ਕਰਨੀ, ਮੰਮੀ ਨੂੰ ਵੀ ਕਹਿੰਨੀ ਆ ਕਿ ਕੱਪੜੇ ਦੇ ਦਿਓ ਧੋਣ ਵਾਲੇ, ਧੋ ਦਾਂ ਨਾਲ ਹੀ। ਇੱਥੇ ਤੇ ਕੋਈ ਵੀ ਨਹੀਂ ਹੈਗਾ। ਕਿੰਨੀ ਵਾਰੀ ਮੰਮੀ ਨੂੰ ਕਿਹਾ ਵੀ ਦੁਕਾਨ ਤੇ ਬਹਿ ਜਾਇਆ ਕਰੋ, ਤੇ ਮੰਮੀ ਵੀ ਫੋਨ ਫੜ ਕੇ ਬੈਠੀ ਰਹਿੰਦੀ, ਦੁਕਾਨ ਤੇ ਬਹਿਣ ਦਾ ਨਾਂ ਹੀ ਨਹੀਂ ਲੈਂਦੀ। ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਦਾ ਆ ਜਾਂਦਾ।
ਮੈਂ ਕਿਹਾ ਪਾਣੀ ਦੇ ਹੀ ਆਵਾਂ ਠੰਡਾ ਬੰਦਿਆਂ ਨੂੰ।
ਲਿਆਓ, ਲਿਆਓ ਜੀ, ਅੱਗੇ ਗਰਮੀ ਬੜੀ ਆ।
ਆਹ ਫੜੋ, ਪੀਓ। ਤੇ ਬਹਿ ਗਏ ਹੋ ਤੁਸੀਂ, ਹੱਲਾ ਮਾਰੋ।
ਉਹ ਰੋਟੀ ਰੂਟੀ ਵੱਲੋਂ ਕਹਿ ਦੇਣਾ ਸੀ।
ਉਹ ਰੋਟੀ ਵੀ ਆ ਜਾਂਦੀ ਆ। ਤੇ ਪਾ ਦੋਗਾ, ਤਗੜੇ ਹੋ ਗਏ ਹੈਂ।
ਬਾ ਡੇ ਆ ਜੀ।
ਹਵਾ ਹਨੇਰੀ ਦਾ ਨਹੀਂ ਪਤਾ ਹੁੰਦਾ ਅੱਜ ਕੱਲ੍ਹ, ਝੱਟ ਹੀ ਆ ਜਾਂਦੀ ਆ।
ਗਰਮੀ ਬੜੀ ਆ ਜੀ।
ਉਹ ਗਰਮੀ ਤੇ ਆਈ ਆ, ਫਿਰ ਹੁਣ ਕੰਮ ਤੇ ਕਰਨੇ ਪੈਣੇ ਆ।
ਉਹ ਪਾਣੀ ਤੇ ਫਿਰ ਲਿਆਉਣਾ ਪੈਂਦਾ ਵਾ। ਚਲੋ ਮੈਂ ਕਿਹਾ ਬੰਦੇ ਡਏ ਆ ਤੇ ਅਸੀਂ ਪਾਣੀ
ਪੀ ਲੈਨੇ ਆ ਜੀ। ਲਓ ਮੁੰਡਿਓ, ਪਾਣੀ ਠੰਡਾ ਆਇਆ ਜੀ।
ਲਿਆਓ ਜੀ, ਲਿਆਓ, ਪਾਣੀ ਪੀਏ ਜੀ।
ਕਿੰਨੀਆਂ ਟਰਾਲੀਆਂ ਪੈ ਗਈਆਂ ਇਹ ਚ?
ਇਹ ਚ ਪੈ ਗਈਆਂ ਵਾ ਜੀ, ਛੇ ਟਰਾਲੀਆਂ ਪੈ ਗਈਆਂ ਜੀ।
ਛੇ ਪੈ ਗਈਆਂ?
ਹਾਂਜੀ।
ਚੱਲ ਵਾਧੂ ਆਪਣੇ ਕੋਲ, ਆਪਣੇ ਕੋਲ ਕਿਹੜੇ ਜ਼ਿਆਦਾ ਡੰਗਰ ਆ।
ਠੀਕ ਹੈ ਜੀ।
ਮੁੱਕਣੀ ਨਹੀਂ ਆਪਣੇ ਕੋਲੋਂ।
ਚੱਲ ਕੱਪੜੇ ਪਾ ਲੈਨੀ ਆ ਹੁਣ, ਤੇ ਰੋਜ਼ ਵੀ ਬਾਹਰ ਸੁੱਕ ਗਏ ਹੋਣੇ ਆ ਤੇ ਉਹ ਵੀ ਲੈ ਲੈਨੀ ਆ। ਤੇ ਇਹ ਤੇ ਹੁਣ ਆਏ ਨਹੀਂ ਗਏ, ਜੇ ਇਦਾਂ ਕਰਨੀ ਆ ਤੇ ਪਿੰਦਰ ਭਾਜੀ ਨੂੰ ਕਹਿੰਨੀ ਆ ਵੀ ਮੈਨੂੰ ਛੱਡ ਆਓ। ਇਹਨਾਂ ਨੂੰ ਹੋਣਾ ਵਾ ਵੀ ਚੱਲ ਕੋਈ ਗੱਲ ਨਹੀਂ, ਮੈਂ ਲੇਟ ਆਊਂਗਾ ਤੇ ਇਹ ਵੀ ਨਾ ਜਾਊਗੀ। ਜਾਣਾ ਤੇ ਮੈਂ ਹੈਗਾ ਹੀ ਅੱਜ, ਜੋ ਮਰਜ਼ੀ ਹੋਵੇ। ਹੁਣ ਛੁੱਟੀਆਂ ਵਾ ਕੁੜੀ ਨੂੰ ਦੋ, ਤੇ ਦੱਸ ਮੈਂ ਰਹਿ ਕੇ ਹੁਣ ਆਵਾਂ? ਉਹਨੂੰ ਵੀ ਜਾਂਦੇ ਰਾਹ ਚ ਲੈ ਲੈਨੇ ਆ।
ਦੀਦੀ, ਤੁਸੀਂ ਬੈਗ 'ਚ ਕੱਪੜੇ ਕਿਹੜੀ ਗੱਲੋਂ ਪਾਉਂਦੇ ਹੋ? ਕਿੱਥੋਂ ਦੀ ਤਿਆਰੀ ਕਰ ਲਈ ਆ?
ਕੁਛ ਨਹੀਂ, ਪਿੰਡ ਚੱਲੀ ਹਾਂ।
ਪਿੰਡ ਤੁਸੀਂ ਕਿਹੜੀ ਗੱਲੋਂ ਚੱਲੇ ਹੋ? ਸੁੱਖ ਤੇ ਹੈਗੀ ਆ?
ਨਹੀਂ, ਠੀਕ ਆ ਸਭ ਕੁਛ। ਰੋਜ਼ ਨੂੰ ਨਾ ਛੁੱਟੀਆਂ ਸੀਗੀਆਂ ਦੋ ਕੁ, ਤੇ ਮੈਂ ਚੱਲ ਪਿੰਡ ਰਹਿ ਆਉਂਦੀ ਆ ਦੋ ਦਿਨ। ਮੈਂ ਤੇਰੇ ਭਾਈ ਨੂੰ ਵੀ ਪੁੱਛ ਲਿਆ ਤੇ ਕਹਿੰਦਾ ਚੱਲ ਰਹਿ ਹੋ ਆ।
ਤੁਹਾਨੂੰ ਕਿੱਦਾਂ ਪਤਾ ਵੀ ਰੋਜ਼ ਨੂੰ ਛੁੱਟੀਆਂ ਵਾ?
ਮੈਸੇਜ ਆਇਆ ਸੀ ਉਹਨਾਂ ਦਾ।
ਤੇ ਅਗਮ ਦੇ ਸਕੂਲ ਤੋਂ ਤੇ ਆਇਆ ਨਹੀਂ ਆ।
ਕੀ ਪਤਾ ਫਿਰ, ਸ਼ਾਇਦ ਆ ਹੀ ਜਾਵੇ।
ਪਤਾ ਨਹੀਂ, ਹਾਲੇ ਤੱਕ ਤੇ ਨਹੀਂ ਆਇਆ ਹੈਗਾ। ਤੇ ਵੇਖ ਲਓ ਤੁਸੀਂ ਕਿੱਡੇ ਚਲਾਕ ਹੋ, ਤਿਆਰ ਹੋ ਵੀ ਗਏ ਤੇ ਮੈਨੂੰ ਇੱਕ ਵਾਰੀ ਵੀ ਨਹੀਂ ਦੱਸਿਆ ਹੈਗਾ। ਮੈਂ ਵੀ ਜਾਣਾ ਸੀ ਪਿੰਡ ਆਪਣੇ।
ਚੱਲ ਕੋਈ ਗੱਲ ਨਹੀਂ, ਆਉਂਦਾ ਅਗਮ ਤੇ ਤੂੰ ਵੀ ਚੱਲ ਜੀਂ ਜੇ ਛੁੱਟੀ ਹੋਊਗੀ ਤੇ।
ਪਰ ਇੱਕ ਗੱਲ ਵਾ ਕਿ ਜੇ ਤੁਸੀਂ ਵੀ ਚਲ ਗਏ, ਮੈਂ ਵੀ ਚਲ ਗਈ, ਤੇ ਇਹਨਾਂ ਦੀ ਰੋਟੀ ਕੌਣ ਪਕਾਊਗਾ? ਮੰਮੀ ਨੇ ਤੇ ਪਕਾ ਕੇ ਵੀ ਨਹੀਂ ਖਵਾਉਣੀ ਹੈਗੀ। ਉਹਨੇ ਕਹਿਣਾ ਤੁਸੀਂ ਅੱਡ ਬਾਹਰ ਹੋ ਤੇ ਮੈਂ ਕਾਹਦੇ ਲਈ ਰੋਟੀਆਂ ਪਕਾਵਾਂ? ਤਿਆਰ ਹੋ ਕੇ ਤੇ ਉਹ ਚਲ ਗਈਆਂ ਨੇ।
ਚੱਲ ਇਹ ਵੀ ਗੱਲ ਹੈਗੀ ਆ। ਚੱਲ ਏਦਾਂ ਕਰਨੇ ਆ, ਮੈਂ ਐਤਕੀ ਹੋ ਆਉਣੀ ਆ, ਅਗਲੀ ਵਾਰੀ ਤੂੰ ਹੋ ਆਈਂ, ਜਦੋਂ ਨੂੰ ਛੁੱਟੀਆਂ ਹੋਣਗੀਆਂ ਤੇ।
ਠੀਕ ਹੈ, ਚਲਾਕ ਤਾਂ ਓਦਾਂ ਵੈਸੇ ਤੁਸੀਂ ਬੜੇ ਹੋ। ਓਦਾਂ ਤੁਸੀਂ ਕਹਿੰਦੇ ਮੈਂ ਬੜੀ ਭੋਲੀ ਆ, ਪਹਿਲਾਂ ਹੀ ਮੌਕਾ ਸਾਂਭ ਲਿਆ ਵਾ ਕਿ ਤਿਆਰ ਹੋਈ ਤਿਆਰ ਹੋਈ ਹੋਵਾਂਗੀ ਤੇ ਮੈਨੂੰ ਕੋਈ ਰੋਕੂਗਾ ਤੇ ਨਹੀਂ।
ਸਾਂਭਣ ਵਾਲੀ ਕਿਹੜੀ
ਹਾਲੇ ਤੇ ਕੁੜੀ ਨੂੰ ਤੇ ਆ ਲੈਣ ਦੋ।
ਮੈਂ ਚੱਲ ਉਹਨੂੰ ਸਕੂਲੋਂ ਲੈ ਜਾਂਦੇ ਆ, ਭਾਈ ਤੇਰਾ ਵੀ ਮਸਾਂ ਮੰਨਿਆ ਵਾ।
ਆਹੋ, ਵੀ ਜੇ ਕਿਤੇ ਘਰ ਆ ਗਈ ਤੇ ਇਹਨਾਂ ਨੇ ਜਾਣ ਨਹੀਂ ਦੇਣਾ।
ਮੁੜ ਕੇ ਫੇਰ ਨਾ ਕਹਿ ਦੇ ਵੀ ਹੁਣ ਤੂੰ ਨਾ ਜਾ, ਜੇ ਲੇਟ ਹੋ ਗਏ ਤੇ ਇਹਨੇ ਕਹਿਣਾ ਵੀ ਗਰਮੀ ਬੜੀ ਆ ਤੇ ਕੀ ਕਰਨ ਜਾਣਾ ਵਾ।
ਚਲੋ ਠੀਕ ਹੈ, ਸਗੋਂ ਠੰਡੇ ਹੋਏ ਚੱਲ ਜਾਣਾ ਹੈ ਨਾ।
ਚੱਲ ਕੋਈ ਗੱਲ ਨਹੀਂ, ਮੈਂ ਟਾਈਮ ਨਾਲ ਚੱਲ ਜਾਣੀ, ਦੋ ਦਿਨ ਰਹਿ ਵੀ ਆਊਂਗੀ ਫਿਰ ਹੁਣ, ਹਨਾ।
ਠੀਕ ਆ।
ਰਾਤ ਦੇ ਰਾਤ ਦੇ ਕਿਸੇ ਕੀ ਫਾਇਦਾ।
ਚਲੋ ਕੋਈ ਗੱਲ ਨਹੀਂ, ਫਿਰ ਜਾਓ।
ਹੁਣ ਤੇ ਭੈਣ ਮੌਜਾਂ ਵਾ, ਨਾ ਕਿਤੇ ਮੰਮੀ ਨੂੰ ਪੁੱਛਣ ਦੀ ਲੋੜ ਆ, ਨਹੀਂ ਤੇ ਅੱਗੇ ਉਹਨੂੰ ਪੁੱਛੀਦਾ ਸੀਗਾ ਤੇ ਉਹਨੇ ਕਿਤੇ ਜਾਣ ਵੀ ਨਹੀਂ ਦੇਣਾ।
ਬਹੁਤੇ ਖੁਸ਼ ਨਾ ਹੋ, ਇਹ ਨਾ ਹੋ ਤੁਹਾਨੂੰ ਰਾਹ 'ਚ ਹੀ ਆਵਾਜ਼ ਮਾਰ ਲੈਣ।
ਭੈਣੇ ਸ਼ੁਭ ਸ਼ੁਭ ਬੋਲ, ਹੋਰ ਨਾ ਕੋਈ ਸਿਆਪਾ ਪੈ ਜਾਏ।
ਚੱਲ ਜਾਓ ਫਿਰ ਟਾਈਮ ਨਾਲ।
ਆਹੋ ਚੱਲ ਕੋਈ ਨਹੀਂ, ਮੈਂ ਵੇਹਨੀ ਆ, ਇੱਥੇ ਆਏ ਨਹੀਂ ਪਿੰਦਰ ਭਾਜੀ।
ਚੁੰਨੀ ਚਾਨੀ ਲੈ ਲਿਓ ਕੋਈ ਕਾਟਨ ਦੀ, ਧੁੱਪ ਬੜੀ ਪੈਂਦੀ ਜੀ।
ਨਹੀਂ ਨਹੀਂ, ਮੈਂ ਲੈ ਲਈ ਆ, ਮੈਂ ਹੁਣ ਰੋਜ਼ ਵੀ ਲੈਣਾ ਰਾਹ ਚੋਂ ਤੇ ਫਿਰ ਉਹਦੇ ਵੀ ਲਪੇਟ।
ਹਾਂ। ਪਿੰਦਰ, ਪਿੰਦਰ।
ਦੱਸੋ।
ਉੱਠੋ ਹਾਂ ਤਾਂ।
ਦੱਸੋ ਕੀ ਕਹਿਣਾ ਵਾ ਯਾਰ?
ਯਾਰ ਉਹ ਭਾਬੀ ਤਿਆਰ ਹੋਏ ਆ ਪੇਕੇ ਜਾਣ ਨੂੰ ਆਪਣੇ, ਤੇ ਉਹਨਾਂ ਨੂੰ ਛੱਡ ਆਓ ਹਾਂ ਅੱਡੇ ਤੱਕ।
ਛੱਡ ਤੇ ਮੈਂ ਆਉਣਾ ਵਾਂ, ਪਰ ਇੰਨੀ ਗਰਮੀ 'ਚ ਨਾ ਕੀ ਕਰਨਾ ਭਲਾ ਜਾ ਕੇ?
ਕਹਿੰਦੇ ਸੀ ਕਿ ਰੋਜ਼ ਨੂੰ ਦੋ ਛੁੱਟੀਆਂ ਵਾ, ਉਹਦਾ ਮੈਸੇਜ ਆਇਆ ਵਾ, ਤੇ ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛ ਲਿਆ ਵਾ ਸਨੀ ਭਾਜੀ ਨੂੰ, ਤੇ ਉਹ ਕਹਿੰਦੇ ਸੀ ਕਿ ਕੋਈ ਨਹੀਂ ਚੱਲ ਜੀ, ਤੇ ਉਹ ਤੇ ਘਰ ਨਹੀਂ ਹੈਗੇ, ਤੇ ਮੈਨੂੰ ਕਹਿੰਦੇ ਸੀ ਭੁਪਿੰਦਰ ਨੂੰ ਕਹਿ ਦੀ।
ਸਣੀ ਕਿੱਥੇ ਗਿਆ?
ਪਤਾ ਨਹੀਂ ਕਿਤੇ ਕੰਮ ਗਏ ਹੋਣਗੇ, ਤੇ ਕਹਿੰਦੇ ਮੁੜ ਕੇ ਐਵੇਂ ਫਿਰ ਨਾ ਇੱਥੇ ਮੈਂ ਬੈਠੀ ਰਵਾਂਗੀ।
ਯਾਰ ਦੁਪਹਿਰ ਲੱਗੀ, ਮੈਂ ਤਾਂ ਹਜੇ ਹੁਣੇ ਨਾ ਕੰਮ ਕਾਰ ਕਰਕੇ ਨਹਾ ਧੋ ਕੇ ਤੇ ਮੈਂ ਆਰਾਮ ਕਰਦਾ ਆ।
ਮੈਂ ਤੇ ਵੈਸੇ ਆਪ ਉਹਨਾਂ ਨੂੰ ਕਹਿ ਦੀ ਹਾਂ ਵੀ ਕੋਈ ਨਹੀਂ ਸ਼ਾਮ ਨੂੰ ਚੱਲ ਜਾਓ।
ਹਾਂ, ਏਦਾਂ ਕਰਨ ਠੰਡੇ ਹੋਈ ਸਗੋਂ ਜਾਣ, ਕਿੰਨਾ ਕੁ ਪੈਂਡਾ ਕਿਤੇ ਆਹ ਤੇ ਹੈਗਾ, ਜੇ ਨਾ ਵੀ ਹੋਏਗਾ ਤੇ ਆਪੇ ਸਣੀ ਛੱਡ ਆਏਗਾ।
ਮੈਂ ਤੇ ਕਿਹਾ ਸੀ ਪਹਿਲਾਂ, ਤੇ ਫਿਰ ਮੈਂ ਸੋਚਿਆ ਮਾਂ ਕਿਤੇ ਅਗਲੀ ਗੁੱਸਾ ਹੀ ਨਾ ਕਰ ਜੇ ਵੀ ਹੁਣੇ ਮੈਂ ਜਾਣ ਵੱਲੋਂ ਤਿਆਰ ਹੋਈ ਆ ਤੇ ਇਹ ਵੀ ਔਖੇ ਹੋਣਦੇ ਨੇ। ਇਹ ਵੀ ਗੱਲ ਹੁੰਦੀ ਆ ਨਾ।
ਗੱਲ ਤੇਰੀ ਵਧੀਆ ਵਾ।
ਬੜਾ ਕੁਝ ਸੋਚਣਾ ਪੈਂਦਾ ਵਾ।
ਚੱਲ ਕੋਈ ਨਹੀਂ, ਜਦੋਂ ਤਿਆਰ ਹੁੰਦੇ ਫਿਰ ਦੱਸਦੀ, ਮੈਂ ਛੱਡ ਆਉਣਾ।
ਉਹ ਤਿਆਰ ਨੇ, ਉਹਨਾਂ ਨੇ ਕੱਪੜੇ ਕੁਪੜੇ ਪਾਏ ਨੇ, ਉਹ ਤੇ ਪੂਰੇ ਟਿੱਚ ਬੈਠੇ ਆ ਕਿ ਮੈਂ ਬਸ ਹੁਣ ਚਲੇ ਜਾਵਾਂ ਦਵਾ ਦਵ ਉੱਡ ਕੇ। ਮੈਂ ਕਿਹਾ ਬੜੇ ਚਲਾਕ ਤੁਸੀਂ, ਟਾਈਮ ਨਾਲ ਮੌਕਾ ਸਾਂਭ ਗਏ ਹੋ।
ਇੱਕ ਮੈਂ ਦਾ ਹਿਸਾਬ ਲਾਇਆ, ਜਦੋਂ ਕਿਤੇ ਪਿੰਡ ਜਾਣਾ ਹੁੰਦਾ ਨਾ ਫੇਰ ਬੜੀਆਂ ਖੁਸ਼ ਹੁੰਦੀਆਂ।
ਤੇ
ਤੇ ਜੇ ਉਧਰੋਂ ਆਉਣਾ ਹੋਏ ਨਾ ਤੇ ਫੇਰ ਮੂੰਹ ਵੇਖਣ ਹੀ ਵਾਲੇ ਹੁੰਦੇ ਨੇ।
ਮੈਨੂੰ ਤੁਸੀਂ ਕੀ ਕਹਿੰਦੇ, ਮੈਂ ਤੇ ਕਦੇ ਆਪਣੇ ਪਿੰਡ ਗਈ ਵੀ ਨਹੀਂ ਆ।
ਨਾ ਜਾਂਦੀ ਨਹੀਂ।
ਕਿੱਥੇ ਗਈ ਆ? ਜੇ ਮੈਂ ਜਾਵਾਂ ਵੀ ਤੇ ਨਾਲ ਮੇਰੇ ਤੁਸੀਂ ਜਾਂਦੇ ਹੋ ਤੇ ਉਸੇ ਵੇਲੇ ਅਸੀਂ ਵਾਪਸ ਆ ਜਾਂਦੇ ਆ।
ਮੈਂ ਤੈਨੂੰ ਆਨਾ ਤੇ ਹੁੰਨਾ ਵਾ ਵੀ ਚੱਲ ਜਾ ਕੱਲੀ, ਤੂੰ ਆਨੀ ਵੀ ਮੇਰੇ ਨਾਲ ਹੀ ਚੱਲੋ।
ਤੇ ਮੈਨੂੰ ਹੁੰਦਾ ਵਾ ਫਿਰ ਤੁਸੀਂ ਰੋਟੀ ਕਿੱਥੋਂ ਖਾਣੀ ਹੈ? ਹੁਣ ਮੈਨੂੰ ਦੀਦੀ ਵੀ ਕਹਿੰਦੇ ਸੀ, ਕਹਿੰਦੇ ਚੱਲ ਤੂੰ ਵੀ ਤਿਆਰ ਹੋ ਜਾ ਤੇ ਚੱਲ ਜਾ ਤੂੰ ਵੀ, ਵੇਖ ਲੈ ਵੀ ਜੇ ਅਗਮ ਨੂੰ ਵੀ ਛੁੱਟੀਆਂ ਵਾ। ਤੇ ਮੈਂ ਆਪੇ ਫਿਰ ਰੋਟੀ ਕਿੱਥੋਂ ਖਾਣੀ ਹੈ? ਮੰਮੀ ਨੇ ਤੇ ਖਵਾਉਣੀ ਹੈ ਇਹਨਾਂ ਨੂੰ। ਉਹਨੇ ਕਹਿਣਾ ਅੱਡ ਵਾ ਤੇ ਦੋਵੇਂ ਜਣੀਆਂ ਤਿਆਰ ਹੋ ਕੇ ਤੇ ਚੱਲ ਗਈਆਂ ਨੇ।
ਕੋਈ ਨਹੀਂ, ਪਕਾ ਲੈਣੀ ਅਸੀਂ ਵੀ।
ਆਹੋ ਠੀਕ ਹੈ, ਸਿੱਖੋ ਸਗੋਂ ਜਾਚ, ਸਾਨੂੰ ਵੀ ਸੁੱਖ ਹੋ ਜਾਊਗਾ। ਚੌਲ ਚੂਲ ਹੀ ਬਣਾਉਣੇ ਸਿੱਖ ਲਓ।
ਉਹ ਕੋਈ ਚੀਜ਼ ਤੇ ਨਹੀਂ ਲਿਆਉਣੀ ਆਪਾਂ ਸ਼ਹਿਰੋਂ?
ਨਹੀਂ ਲਿਆਉਣਾ, ਕੁਝ ਨਹੀਂ ਲਿਆਉਣਾ ਹੈਗਾ। ਤੇ ਇਦਾਂ ਵਾ ਕਿ ਜੇ ਕੁੜੀ ਨੂੰ ਸਕੂਲੋਂ ਲੈਣਗੇ ਨਾ ਤੇ ਉਹਨਾਂ ਨੂੰ ਬੱਸੇ ਚੜਾ ਕੇ ਫੇਰ ਹੀ ਆਇਓ ਵਾਪਸ, ਇਹਨਾਂ ਉੱਥੇ ਧੁੱਪੇ ਖਲੋਤੀਆਂ ਰਹਿਣਾ।
ਉਹ ਪਤਾ ਮੈਨੂੰ ਵੀ ਇੰਨਾ ਕਿਤੇ।
ਚਲ ਠੀਕ ਹੈ, ਜਾਓ ਛੱਡ ਆਓ।
ਪਿੰਦਰ ਭਾਵੇਂ ਮੰਨੇ ਹੀ ਨਾ, ਨਾ ਕਹਿਣ ਤੇ ਡਈ। ਵੇਖੋ ਹੁਣ।
ਸ਼ਰਨ।
ਹਾਂਜੀ ਮੰਮੀ।
ਇੱਧਰ ਆ ਹਾਂ। ਤੂੰ ਕਿੱਥੇ ਚੱਲੀ ਆ?
ਮੈਂ ਮੰਮੀ ਪਿੰਡ ਚੱਲੀ ਹਾਂ।
ਪਿੰਡ ਚੱਲੀ ਆ? ਗੋਡੇ ਗੋਡੇ ਦੁਪਹਿਰ ਲੱਗੀ ਆ।
ਉਹ ਮੰਮੀ ਉਹਨੂੰ ਨਾ ਰੋਜ਼ਦੀਪ ਨੂੰ ਨਾ ਛੁੱਟੀਆਂ ਹੈਗੀਆਂ।
ਅੱਛਾ।
ਤੇ ਉਹ ਮੈਂ ਕਿਹਾ ਵੀ ਚੱਲ ਦੋ ਦਿਨ ਹੋ ਆਉਣੀ ਆ।
ਅੱਛਾ, ਉਹ ਤਾਂ ਠੀਕ ਵਾ, ਪਰ ਮੇਰੀ ਗੱਲ ਸੁਣ, ਛੇਤੀ ਆ ਜੀ ਚੰਗਾ।
ਕੋਈ ਗੱਲ ਨਹੀਂ ਮੰਮੀ, ਛੇਤੀ ਆ ਜਾਊਂਗੀ।
ਮੇਰੀ ਗੱਲ ਸੁਣ, ਪਤਾ ਨਹੀਂ ਹੁਣ ਤੂੰ ਮੰਨਣੀ ਆ ਕਿ ਨਹੀਂ ਮੰਨਣੀ ਮੇਰੀ, ਪਰ ਨਾ ਛੇਤੀ ਆ ਜੀ, ਕੁੜੀ ਦੀਆਂ ਬਹੁਤੀਆਂ ਛੁੱਟੀਆਂ ਨਾ ਕਰਾਈ।
ਨਹੀਂ ਨਹੀਂ ਮੰਮੀ, ਮੈਂ ਇੰਨੇ ਦਿਨ ਥੋੜਾ ਰਹਿਣਾ ਵਾ, ਉਹ ਦੋ ਛੁੱਟੀਆਂ ਹੈਗੀਆਂ ਵਾ ਤੇ ਮੈਂ ਆ ਜਾਣਾ ਵਾ।
ਉਹ ਤੇ ਕਹਿਣ ਡਈ ਆ ਤੈਨੂੰ ਮੈਂ ਕਿ ਫੀਸਾਂ ਬੜੀਆਂ ਲੱਗਦੀਆਂ ਹੁਣ ਸਕੂਲਾਂ 'ਚ, ਤੈਨੂੰ ਪਤਾ ਵਾ ਨਾ, ਜਿਹੜਾ ਇੱਕ ਵਾਰੀ ਪੜ੍ਹਾ ਦਿੰਦੇ ਟੀਚਰ ਮੁੜ ਕੇ ਦੁਬਾਰਾ ਨਹੀਂ ਪੜ੍ਹਾਉਂਦੇ।
ਨਹੀਂ ਮੰਮੀ, ਨਹੀਂ ਕੋਈ ਛੁੱਟੀ ਕਰਾਉਂਦੀ ਉਹਦੀ।
ਆਹੋ, ਧਿਆਨ ਰੱਖੀ ਹੁਣ ਇਹ ਗੱਲ ਦਾ।
ਠੀਕ ਆ।
ਆਹੋ, ਤੇ ਕੌਣ ਛੱਡਣ ਚੱਲਿਆ ਤੈਨੂੰ?
ਪਿੰਦਰ ਨੂੰ ਕਿਹਾ ਸੀਗਾ ਵੀ ਛੱਡ ਆਉਂਦਾ।
ਅੱਛਾ ਅੱਛਾ, ਬੱਸੇ ਚੜਾ ਕੇ ਆ ਜਾਊਗਾ?
ਹਾਂਜੀ। ਗਾਂਹ ਫਿਰ ਚੱਲ ਜਾਂਗੇ, ਨਾ ਹੋ ਤੇ ਡੈਡ ਨੂੰ ਫੋਨ ਕਰ ਦਾਂਗੇ, ਆਪੇ ਲੈ ਜਾਣਗੇ ਕੌਣ।
ਚੱਲ ਕੋਈ ਚੱਲ ਕੋਈ ਨਹੀਂ, ਵੇਖ ਲਾ ਜਿੱਦਾਂ ਤੁਹਾਨੂੰ ਚੰਗਾ ਲੱਗਦਾ। ਜਾਓ ਫਿਰ, ਧੁੱਪ ਬੜੀ ਚੜ੍ਹਨ ਡਈ ਆ, ਮੁੜ ਕੇ ਲੇਟ ਨਾ ਹੋ।
ਕੋਈ ਨੀ।
ਵੇਖਾਂ ਮੌਜਾਂ ਲੱਗੀਆਂ। ਹੁਣ ਕੀ ਲੋੜ ਆ ਮੈਨੂੰ ਪੁੱਛਣ ਦੀ? ਮੈਨੂੰ ਤਾਂ ਪੁੱਛਣਾ ਜ਼ਰੂਰੀ ਨਹੀਂ ਸਮਝਦੀਆਂ। ਪੁੱਛਣਾ ਤੇ ਦੂਰ, ਜਾਣ ਲੱਗੀ ਕਿਤੇ ਦੱਸਦੀ ਵੀ ਨਹੀਂ ਮੰਮੀ ਮੈਂ ਚੱਲੀ ਆ। ਨਾ ਆਵਾਜ਼ ਮਾਰਦੀ ਤੇ ਚੁੱਪ ਕਰਕੇ ਨਿਕਲ ਜਾਣਾ ਸੀਗਾ। ਇਹੋ ਹੀ ਕੁਛ ਤੇ ਚਾਹੁੰਦੀਆਂ ਸੀ ਇਹ।
ਚੱਲੀਏ ਭਾਬੀ?
ਹਾਂਜੀ ਚਲੋ।